ਹਾਂਜੀ ਬਾਈ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਤੇ ਆਪਣੇ Facebook page ਤੇ ਜੀ। ਜੇ ਅੱਜ ਗੱਲ punjab ਦੀ ਕਰੀਏ ਤਾਂ ਬਾਈ punjab ਤੋਂ ਬਹੁਤ ਸਾਰੇ ਲੋਕ ਆ ਜਿਹੜੇ ਆਪਦੇ ਫਿਊਚਰ ਦੇ ਲਈ canada ਵਾਲੇ ਪਾਸੇ ਨੂੰ ਨਿਕਲਦੇ ਆ। ਤੇ 1999-90 ਦੇ ਦਹਾਕੇ ਦੇ ਵਿੱਚ ਜੇ ਜਲੰਧਰ ਏਰੀਏ ਦੀ ਗੱਲ ਕਰੀਏ ਤਾਂ ਸਾਰਾ ਜਿਹੜਾ ਜਲੰਧਰ ਏਰੀਆ ਉਹ canada ਵਾਲੇ ਪਾਸੇ ਨੂੰ ਜਿਹੜਾ ਨਿਕਲਿਆ। ਕੋਠੀਆਂ ਵੀ ਖਾਲੀ ਹੈਗੀਆਂ ਉੱਥੇ, ਵੀ ਘਰ ਵੀ ਖਾਲੀ ਹੋ ਗਏ ਨਾ, ਜ਼ਮੀਨਾਂ ਵਿਕਾਊ ਹੋ ਗਈਆਂ ਉੱਧਰ ਦੀਆਂ। ਤੇ ਪਰ canada ਆਉਣ ਤੋਂ ਬਾਅਦ ਨਿਕਲੇ ਤਾਂ ਆਪਦੇ ਜਿਹੜਾ ਫਿਊਚਰ ਦੇ ਲਈ canada ਸੀ, ਪਰ ਕਹਿੰਦੇ ਹੁੰਦੇ ਵੀ ਆਪਦੇ ਬੱਚਿਆਂ ਦੇ ਲਈ ਫਿਊਚਰ ਦੇ ਲਈ ਜਿਹੜੇ ਉਹ ਲੋਕ ਆ ਜਿਹੜੇ ਉਹ ਫਿਰ punjab ਮੁੜਨਾ ਉਹ ਸ਼ੁਰੂ ਹੋ ਗਏ ਆ। ਉਹ ਕੀ ਕਾਰਨ ਹੈਗੇ, ਆਪਾਂ ਤੁਹਾਡੇ ਨਾਲ ਉਹਨਾਂ ਕਾਰਨਾਂ ਜਿਹੜੇ ਉਹ ਸ਼ੇਅਰ ਕਰਾਂਗੇ ਵੀ ਕਿਹੜੇ ਕਾਰਨ ਆ ਜਿਹੜੇ ਕਾਰਨ ਉਹ ਆਪਦੇ ਬੱਚਿਆਂ ਦੇ ਫਿਊਚਰ ਦੇ ਲਈ ਉਹ ਵਾਪਸ ਜਾ ਰਹੇ ਆ, ਵੀ ਕਿਹੜੀਆਂ-ਕਿਹੜੀਆਂ ਗੱਲਾਂ ਸੋਚਦੇ ਆ ਵੀ ਯਾਰ ਹਾਂ ਸਾਨੂੰ ਉੱਥੇ ਜਾ ਕੇ ਕਰਨੀਆਂ ਚਾਹੀਦੀਆਂ। ਤੇ ਇਹ ਗੱਲਾਂ ਸੋਚਣ ਤੋਂ ਬਾਅਦ, ਇਹ ਗੱਲਾਂ ਸੁਣਨ ਤੋਂ ਬਾਅਦ ਬਾਈ ਤੁਸੀਂ ਵੀ ਇਸ ਗੱਲ ਦਾ ਮਾਣ ਕਰੋਗੇ ਵੀ ਹਾਂ ਯਾਰ ਵੀ ਆਪਾਂ ਜਿਹੜੇ ਦੇਸ਼ ਨੂੰ, ਜਿਹੜੀ ਕੰਟਰੀ ਨੂੰ ਜਾਂ ਜਿਹੜੀ ਸਟੇਟ ਦੇ ਵਿੱਚ ਆਪਾਂ ਰਹਿੰਦੇ ਹਾਂ, ਆਪਾਂ ਯਾਰ punjab ਨੂੰ ਬੁਰਾ ਭਲਾ ਕਹੀ ਜਾਂਦੇ ਸੀ ਵੀ ਇੱਥੇ ਤਾਂ ਬਹੁਤ ਕੁਛ ਆ, ਬਸ ਥੋੜ੍ਹਾ ਜਿਹਾ ਇੱਕ ਦੇਖਣ ਦੀ ਅੱਖ ਚਾਹੀਦੀ ਆ। ਉਹ ਜੋ ਆ ਕੇ ਜਦੋਂ ਜਦੋਂ ਬੰਦਾ canada ਆ ਕੇ ਉਹ ਇਸ ਚੀਜ਼ ਨੂੰ ਸਮਝਦਾ ਤੇ ਫਿਰ ਜਾ ਕੇ ਉਹ ਆਪਦੇ ਬੱਚੇ ਨੂੰ, ਬੱਚੇ ਦੇ ਫਿਊਚਰ ਦੇ ਲਈ ਉਹ ਜਿਹੜਾ punjab ਜਾਂਦਾ। ਤੇ ਬਾਹਲਾ ਟਾਈਮ ਨਹੀਂ ਲੈਂਦੇ ਬਾਈ ਜੀ, ਆਪਾਂ ਤੁਹਾਡੇ ਨਾਲ ਉਹ ਗੱਲਾਂ ਸ਼ੇਅਰ ਕਰਦੇ ਹਾਂ, ਚਾਰ ਪੰਜ ਗੱਲਾਂ ਬਾਈ ਜੀ ਜਿਹੜੀਆਂ ਬੰਦੇ ਨੂੰ ਧੱਕਦੀਆਂ ਹੈਗੀਆਂ ਵੀ ਇਸੇ ਚੀਜ਼ ਨੂੰ ਵੀ ਯਾਰ ਆਪਾਂ punjab ਚੱਲੀਏ, ਬੱਚੇ ਦਾ ਫਿਊਚਰ ਹੈ ਨਾ ਸੈੱਟ ਕਰੀਏ। ਪਹਿਲਾਂ ਤਾਂ ਹੁੰਦਾ ਬਾਈ ਜੀ ਜਦੋਂ ਬੱਚਾ ਜੰਮਦਾ ਹੈਗਾ, ਪਹਿਲਾਂ ਤਾਂ ਜਿਹੜਾ ਸ਼ੁਰੂਆਤ ਜਿਹੜੀ ਲਾਈਫ ਸ਼ੁਰੂ ਹੁੰਦੀ ਆ ਬੱਚੇ ਦੀ, ਜਦੋਂ education ਦੀ ਲਾਈਫ ਹੁੰਦੀ ਹੈ, ਪੇਰੈਂਟਸ ਤਾਂ ਚਲੋ ਹੁੰਦੇ ਹੀ ਹੁੰਦੇ ਆ। ਪੇਰੈਂਟਸ ਤੋਂ ਬਾਅਦ ਬਾਈ ਜੀ canada ਦੇ ਵਿੱਚ ਜਿਵੇਂ ਆਪਣੇ ਤਾਂ ਸਕੂਲ ਸ਼ੁਰੂ ਹੁੰਦੇ ਆ, ਪਰ canada ਦੇ ਵਿੱਚ ਹੁੰਦੇ ਆ ਸ਼ੁਰੂ ਡੇ ਕੇਅਰ ਤੋਂ ਕੰਮ। ਜਵਾਕ ਨੂੰ ਜਿਹੜਾ ਉਹ ਡੇ ਕੇਅਰ ਦੇ ਵਿੱਚ ਪਾ ਦਿੱਤਾ ਜਾਂਦਾ, ਕਿਉਂਕਿ ਮਾਂ ਪਿਓ ਮਜਬੂਰ ਹੁੰਦਾ ਬਾਈ ਜੀ, ਕਿਉਂਕਿ ਉਹਨੇ ਕੰਮ ਧੰਦੇ 'ਤੇ ਸੁਬਾਹ 7 ਤੋਂ ਲੈ ਕੇ 4 ਵਜੇ ਤੱਕ, 5 ਵਜੇ ਤੱਕ ਜਾਣਾ ਹੁੰਦਾ। ਜੇ ਆਪਣੇ ਤਾਂ ਹੁੰਦੇ ਵੀ ਘਰਾਂ ਦੇ ਵਿੱਚ ਬਜ਼ੁਰਗ ਹੁੰਦੇ, ਇੱਥੇ ਬਾਈ ਜੀ ਬਜ਼ੁਰਗ ਵੀ ਜਿਹੜਾ ਉਹ ਬੱਚੇ ਦੀ ਦੇਖ ਰੇਖ ਨਹੀਂ ਕਰ ਸਕਦੇ ਹੈਗੇ। ਤੇ ਮਾਂ ਪਿਓ ਨੂੰ ਬਾਈ ਜੀ ਦੋਵਾਂ ਨੂੰ ਇੱਥੇ ਜਿਹੜਾ ਕੰਮ ਧੰਦੇ 'ਤੇ ਜਾਣਾ ਚਾਹੀਦਾ। ਤੇ ਬੱਚਾ ਜਿਹੜਾ ਉਹ ਸੁਬਾਹ ਤੋਂ ਲੈ ਕੇ 6 ਵਜੇ ਤੋਂ ਲੈ ਕੇ, 7 ਵਜੇ ਤੋਂ ਲੈ ਕੇ ਜਿਹੜਾ ਜਵਾਕ ਉਹ 5 ਵਜੇ ਤੱਕ ਉਹ ਡੇ ਕੇਅਰ ਦੇ ਵਿੱਚ ਰਹਿੰਦਾ, ਜਿਹਦੇ ਕਾਰਨ ਜਿਹੜਾ ਬੱਚੇ ਦੀ ਜਿਹੜੇ ਆ ਮਾਂ ਪਿਓ ਨਾਲ ਜਿਹੜਾ ਪਿਆਰ ਹੁੰਦਾ, ਲਗਾਵ ਹੁੰਦਾ, ਉਹ ਖਤਮ ਹੋ ਜਾਂਦਾ ਤੇ ਟੀਚਰਾਂ ਦੇ ਨਾਲ ਜਿਹੜਾ ਉਹ ਲਗਾਵ ਉਹ ਵੱਧ ਬਣ ਜਾਂਦਾ, ਕਿਉਂਕਿ ਦਿਨ ਦੇ ਜਿਹੜਾ ਲਗਭਗ 9-10 ਘੰਟੇ ਜਿਹੜਾ ਬੱਚਾ ਉਹ ਬਤੀਤ ਕਰਦਾ, ਜਿਹੜੇ ਜੋ ਟਾਈਮ ਉਹਨੇ ਆਪਦੇ ਮਾਂ ਪਿਓ ਨਾਲ ਬਤੀਤ ਕਰਨਾ ਹੁੰਦਾ, ਦਾਦੇ ਦਾਦੀ ਨਾਲ ਬਤੀਤ ਕਰਨਾ ਹੁੰਦਾ, ਤੇ ਉਹ ਟਾਈਮ ਆ ਜਿਹੜਾ ਉਹ ਬੱਚਾ ਡੇ ਕੇਅਰ ਦੇ ਵਿੱਚ ਜਿਹੜਾ ਸਮਾਂ ਬਤੀਤ ਕਰਦਾ ਹੈਗਾ, ਹੈ ਨਾ। ਤੇ ਜਦੋਂ ਬਾਈ ਜੀ ਡੇ ਕੇਅਰ ਖਤਮ ਹੁੰਦਾ ਤੇ ਇਹ ਤੋਂ ਬਾਅਦ ਜਿਹੜੀ ਚੱਲ ਪੈਂਦੀ ਲਾਈਫ ਦੂਜੇ ਨੰਬਰ 'ਤੇ ਸਕੂਲ ਦੀ ਚੱਲ ਪੈਂਦੀ ਹੈਗੀ ਆ। ਤੇ ਜਦੋਂ ਜਵਾਕ ਨੂੰ ਬਾਈ ਸਕੂਲ ਦੇ ਵਿੱਚ ਪਾ ਦਿੱਤਾ ਜਾਂਦਾ ਮਾਂ ਪਿਓ ਦੁਆਰਾ ਵੀ ਹੁਣ ਯਾਰ ਬੱਚਾ ਵੱਡਾ ਹੋ ਗਿਆ, ਚਲੋ ਜੀ ਹੁਣ ਆਪਾਂ ਸਕੂਲ ਦੇ ਵਿੱਚ ਪਾ ਦਈਏ, ਹੈ ਨਾ। ਤੇ ਸਕੂਲ ਦੇ ਵਿੱਚ ਪਾਉਣ ਦੇ ਲਈ ਇੱਥੇ education ਦੇ ਵਿੱਚ ਪਾਇਆ ਜਾਂਦਾ ਜਦੋਂ ਸਕੂਲ ਦੇ ਵਿੱਚ, ਤਾਂ ਸਕੂਲ ਦੀ education ਬਾਰੇ ਮੈਂ ਤੁਹਾਡੇ ਨਾਲ ਜਿਹੜੀ ਉਹ ਗੱਲਬਾਤ ਸ਼ੇਅਰ ਕਰਦਾ ਬਾਈ ਜੀ। ਸਕੂਲ ਦੇ ਵਿੱਚ ਜਿਹੜਾ ਟੀਚਰ ਆ ਉਹ ਜਵਾਕ ਨੂੰ ਝਿੜਕ ਨਹੀਂ ਸਕਦਾ, ਕੁੱਟਮਾਰ ਨਹੀਂ ਕਰ ਸਕਦਾ ਗਲਤੀ 'ਤੇ, ਹੈ ਨਾ, ਅਤੇ ਕੋਈ ਉੱਚੀ ਨਹੀਂ ਬੋਲ ਸਕਦਾ ਹੈਗਾ। ਜੇ ਜਵਾਕ ਕਹਿੰਦੇ ਹੁੰਦੇ ਵੀ ਇੱਥੇ ਆਪਾਂ ਕਹਿ ਦਿੰਦੇ ਯਾਰ ਵੀ ਆਪਾਂ ਤਾਂ ਰੋਕਣਾ ਹੀ ਹੈ ਯਾਰ, ਟੀਚਰ ਨੇ ਤਾਂ ਰੋਕਣਾ, ਜਵਾਕ ਤਾਂ ਕਹੂਗਾ ਮੈਂ ਖੂਹ 'ਚ ਡਿੱਗਣਾ। ਪਰ ਇੱਥੇ ਦਾ ਮਾਹੌਲ ਬਾਈ ਜੀ ਇੱਦਾਂ ਦਾ ਹੈਗਾ ਵੀ ਜੇ ਜਵਾਕ ਖੂਹ 'ਚ ਡਿੱਗਣਾ ਚਾਹੁੰਦਾ ਤਾਂ ਟੀਚਰ ਤਾਂ ਵੀ ਨਹੀਂ ਰੋਕ ਸਕਦਾ ਹੈਗਾ। ਬਾਕੀ ਬਾਈ ਜੀ ਸੈਕਸ education ਦੇ ਨਾਮ 'ਤੇ ਜਿਹੜਾ canada ਦੇ ਵਿੱਚ ਬੱਚਿਆਂ ਨੂੰ ਜਦੋਂ ਜਵਾਕ ਇੰਨੇ ਪ੍ਰਪੇਅਰ ਵੀ ਨਹੀਂ ਹੁੰਦੇ ਇਸ education ਬਾਰੇ, ਤਾਂ ਉਸ ਟਾਈਮ ਜਿਹੜਾ ਬੱਚਿਆਂ ਨੂੰ ਇਸ ਪਾਸੇ ਨੂੰ ਧੱਕਿਆ ਜਾ ਰਿਹਾ, ਹੈ ਨਾ, ਥਰਡ ਜੈਂਡਰ ਵਾਲੇ ਪਾਸੇ ਧੱਕਿਆ ਜਾ ਰਿਹਾ, BC ਵਾਲੇ ਪਾਸੇ, ਤਾਂ ਇਸ ਚੀਜ਼ ਦੇ ਖਿਲਾਫ ਆ ਜਿਹੜੇ ਉਹ ਧਰਨੇ ਵੀ ਲੱਗੇ ਸੀ ਕਾਫੀ। ਓਂਟਾਰੀਓ ਵਾਲੇ ਪਾਸੇ ਹਜੇ ਇੱਦਾਂ ਦਾ ਕੋਈ ਸੀਨ ਨਹੀਂ ਬਣਿਆ, ਪਰ BC ਵਾਲੇ ਪਾਸੇ ਧਰਨੇ ਵੀ ਲੱਗੇ, ਹੈ ਨਾ, ਵੀ ਥਰਡ ਜੈਂਡਰ ਵਾਲੇ ਪਾਸੇ ਜਵਾਕਾਂ ਨੂੰ ਜਿਹੜਾ ਪ੍ਰਮੋਟ ਕੀਤਾ ਜਾ ਰਿਹਾ ਹੈਗਾ। ਅਤੇ ਜੇ ਆਪਾਂ ਹੁਣ ਗੱਲ ਕਰੀਏ ਨਸ਼ਿਆਂ ਦੀ ਬਾਈ ਜੀ, ਜਦੋਂ ਹੁਣ ਜਵਾਕ ਆ ਜਿਹੜੇ ਛੋਟੇ ਛੋਟੇ ਹੁੰਦੇ ਜਦੋਂ ਸਕੂਲੋਂ ਬਾਹਰ ਨਿਕਲਦੇ ਆ ਤਾਂ ਸਿਗਰਟਾਂ ਬਾਈ ਜੀ ਹੱਥਾਂ ਦੇ ਵਿੱਚ ਹੁੰਦੀਆਂ, ਜਵਾਕਾਂ ਨੂੰ ਕੋਈ ਰੋਕ ਨਹੀਂ ਹੈਗੀ, ਕੋਈ ਟੋਕ ਨਹੀਂ ਹੈਗੀ, ਕਿਸੇ ਸਕੂਲ ਦੇ ਕਿਸੇ ਟੀਚਰ ਦਾ ਕੋਈ ਡਰ ਨਹੀਂ ਹੈਗਾ। ਅਤੇ ਜਦੋਂ ਪੇਰੈਂਟਸ ਇਹਨਾਂ ਚੀਜ਼ਾਂ ਨੂੰ ਵੀ ਵੇਂਹਦੇ ਹੈਗੇ ਆ ਤਾਂ ਬਾਈ ਜੀ ਉਹ ਇਹਨਾਂ ਚੀਜ਼ਾਂ ਨੂੰ ਵੇਖ ਕੇ ਕਹਿੰਦੇ ਹੈਗੇ ਆ ਵੀ ਯਾਰ ਆਪਣੀ ਜਿਹੜੀ education ਉਹ ਬੱਚਿਆਂ ਨੂੰ ਸਕੂਲ ਦੀ ਜਿਹੜੀ education ਉਹ ਆਪਣੇ ਜਿਹੜੇ ਆ punjab ਦੇ ਸਕੂਲਾਂ ਦੇ ਵਿੱਚ ਦਿੱਤੀ ਜਾਵੇ, ਵੀ ਤਾਂ ਜੋ ਜਿਹੜਾ ਯਾਰ ਇਹ ਜਵਾਕ ਆ ਜਿਹੜੇ ਆਪਦੇ ਕੋਈ ਕਲਚਰ ਬਾਰੇ, ਆਪਦੇ ਕੋਈ ਮੈਨਰ ਬਾਰੇ ਸਿੱਖ ਸਕਣ। ਅਤੇ ਇਹ ਤੋਂ ਬਾਅਦ ਬਾਈ ਜੀ ਆਉਂਦਾ ਜਿਹੜਾ ਹੈਗਾ ਆਪਣਾ ਕਾਲਜ, ਕਿਉਂਕਿ ਸਕੂਲ ਤੋਂ ਬਾਅਦ ਜਵਾਕ ਨੇ ਕਾਲਜ ਹੀ ਲੱਗਣਾ ਹੁੰਦਾ। ਅਤੇ ਜੇ ਕਾਲਜਾਂ ਦੀ ਗੱਲ ਕਰੀਏ ਤਾਂ ਜਿੰਨਾ ਬਾਈ ਜੀ ਖਿਲਾਰਾ education ਦਾ canada ਦੇ ਵਿੱਚ ਕਾਲਜਾਂ ਨੇ ਪਾਇਆ, ਇੰਨਾ ਮੈਨੂੰ ਲੱਗਦਾ ਵੀ ਆਪਣੇ education ਦਾ ਖਿਲਾਰਾ punjab ਦੇ ਵਿੱਚ ਪਿਆ ਨਹੀਂ ਹੈਗਾ। ਜੇ canada ਦੇ ਕਾਲਜਾਂ ਦੀ ਗੱਲ ਕਰੀਏ ਤਾਂ ਬਾਈ ਜੀ ਤੁਸੀਂ ਜੇ ਅਸਾਈਨਮੈਂਟਾਂ ਵੀ ਬਣਾਉਣੀਆਂ ਤਾਂ ਜਵਾਕ ਜਿਹੜੇ ਪ੍ਰਾਈਵੇਟ india ਤੋਂ, punjab ਤੋਂ, ਤੁਸੀਂ ਇਹ ਮੰਨ ਕੇ ਵੇਖੋ ਵੀ ਯਾਰ ਕਿੱਡੇ ਹੁਸ਼ਿਆਰ ਜਵਾਕ ਆ punjab ਦੇ, ਜਿਹੜੇ canada ਵਾਲਿਆਂ ਨੂੰ ਅਸਾਈਨਮੈਂਟਾਂ ਬਣਾ ਕੇ ਦੇਈ ਜਾਂਦੇ ਆ 10-10 ਡਾਲਰ ਦੇ ਵਿੱਚ। ਅਤੇ ਕੀ ਕਰਦੇ ਹੈਗੇ ਆ ਜਵਾਕ 10-10 ਡਾਲਰ ਦੀਆਂ ਬਾਈ ਜੀ, ਇੱਥੇ ਵੀ ਤੁਸੀਂ ਬਹੁਤ ਸਾਰੇ ਪ੍ਰਮੋਟਰ ਜਿਹੜੇ ਇੱਥੇ vlogger ਹੋਣਗੇ ਅਸਾਈਨਮੈਂਟਾਂ ਨੂੰ ਪ੍ਰਮੋਟ ਕਰਦੇ ਦੇਖੇ ਹੋਣਗੇ, ਹੈ ਨਾ। ਅਤੇ ਉਹ ਕੀ ਕਰਦੇ ਆ, ਅਸਾਈਨਮੈਂਟਾਂ ਬਣਵਾਉਂਦੇ ਆ ਬਾਈ ਜੀ punjab ਤੋਂ ਜਾਂ ਇੱਥੋਂ ਦੇ ਕੋਈ ਜਿਹੜੇ ਸਟੂਡੈਂਟ ਵਿਹਲੇ ਹੁੰਦੇ ਆ, ਕੰਮ ਨਹੀਂ ਹੁੰਦਾ, ਉਹ ਅਸਾਈਨਮੈਂਟਾਂ ਬਣਾ ਬਣਾ ਕੇ ਦੇ ਦਿੰਦੇ। ਚਲੋ ਜੀ ਉਹ ਵੈਬਸਾਈਟ 'ਤੇ ਲੋਡ ਕਰ ਦਿੰਦੇ ਆ ਅਤੇ ਇਸ ਤੋਂ ਬਾਅਦ ਬਾਈ ਜੀ ਪੇਪਰ ਵੀ ਇੱਦਾਂ ਹੀ ਦੇ ਦਿੱਤੇ ਜਾਂਦੇ ਆ। ਅਤੇ ਤੁਸੀਂ ਹੁਣ ਇਹ ਹਿਸਾਬ ਲਾ ਲਓ ਵੀ ਕਾਲਜਾਂ ਦੀ education ਬਾਰੇ ਵੀ ਤੁਸੀਂ ਕੀ ਸਮਝਦੇ ਹੋਵੋਗੇ, ਹੈ ਨਾ। ਜੇ ਆਪਾਂ ਹੁਣ ਪਿੱਛੇ ਜੇ ਗੱਲ ਕਰ ਲਈਏ ਅਲਗੋਮਾ ਯੂਨੀਵਰਸਿਟੀ ਦੀ, ਅਲਗੋਮਾ ਯੂਨੀਵਰਸਿਟੀ ਨੇ ਬਾਈ ਜੀ ਜ਼ਿਆਦਾਤਰ ਇਹੀ ਸ਼ੋਅ ਕੀਤਾ ਵੀ ਜਿਹੜੇ canada ਦੇ ਲਈ ਜਿਹੜੇ ਜਵਾਕ ਪੜ੍ਹਨ ਦੇ ਲਈ ਆਏ, ਪਹਿਲਾਂ ਤਾਂ ਆਫਲਾਈਨ ਸ਼ੋਅ ਕੀਤਾ ਅਤੇ ਬਾਅਦ ਦੇ ਵਿੱਚ ਕਹਿੰਦੇ ਵੀ ਬਾਈ ਆਨਲਾਈਨ ਹੀ ਪੜ੍ਹਾਈ ਦੇਵਾਂਗੇ। ਅਤੇ ਜਦੋਂ 130 ਸਟੂਡੈਂਟਾਂ ਨੂੰ ਅਲਗੋਮਾ ਯੂਨੀਵਰਸਿਟੀ ਦੁਆਰਾ ਫੇਲ ਕੀਤਾ ਗਿਆ, ਤਾਂ ਇਹ ਤੋਂ ਬਾਅਦ ਇਹ ਵੀ ਐਲੀਗੇਸ਼ਨ ਬਾਈ ਜੀ ਅਲਗੋਮਾ ਯੂਨੀਵਰਸਿਟੀ 'ਤੇ ਲੱਗੇ canada ਦੇ ਵਿੱਚ ਵੀ ਇਹ ਜਿਹੜੀ ਯੂਨੀਵਰਸਿਟੀ ਆ, ਸਾਨੂੰ ਵੀ ਸ਼ੱਕ ਹੈਗਾ ਵੀ ਇੱਕ ਟੀਚਰ ਹੀ 4-4, 5-500 ਸਟੂਡੈਂਟ ਨੂੰ ਪੜ੍ਹਾਈ ਜਾਂਦਾ ਔਨਲਾਈਨ 'ਚ ਬੈਠਾ, ਕਿਉਂਕਿ ਜਿੱਥੇ ਆਫਲਾਈਨ ਕੋਈ ਇੱਕ ਟੀਚਰ ਨੇ 30-40 ਜਣਿਆਂ ਨੂੰ ਪੜ੍ਹਾਉਣਾ ਸੀ, ਉੱਥੇ ਆਫਲਾਈਨ ਦੇ ਔਨਲਾਈਨ ਦੇ ਚੱਕਰ ਚੱਕਰ ਦੇ ਵਿੱਚ 5-500 ਜਿਹੜਾ 4-400 ਐਲੀਗੇਸ਼ਨ ਲੱਗੇ ਸੀ ਵੀ 4-400 ਸਟੂਡੈਂਟ ਨੂੰ ਵੀ ਇਕੱਲਾ ਇਕੱਲਾ ਇੱਕ ਟੀਚਰ ਹੀ ਪੜ੍ਹਾਈ ਜਾਂਦਾ। ਵੀ ਕੁੱਲ ਮਿਲਾ ਕੇ ਬਿਜ਼ਨਸ ਦਾ ਜਿਹੜਾ ਇੱਕ ਢੰਗ ਬਣਾ ਲਿਆ education ਨੂੰ। ਕਿੱਥੇ ਤਾਂ education ਇੱਕ ਸਿੱਖਿਆ ਦਾ ਹੈ ਨਾ ਢੰਗ ਬਣਨਾ ਵੀ ਸਿੱਖਿਆ ਬਣਨਾ ਸੀਗੀ, ਹੈ ਨਾ, ਅਤੇ ਉੱਥੇ ਬਾਈ ਜੀ ਇੱਕ ਬਿਜ਼ਨਸ ਬਣਾ ਕੇ ਰੱਖਿਆ ਹੋਇਆ canada ਦੇ ਵਿੱਚ education ਨੂੰ। ਕਾਲਜ ਆ ਜਿਹੜੇ ਜਵਾਕਾਂ ਤੋਂ ਫੀਸਾਂ ਨਜਾਇਜ਼ ਜਿਹੜਾ ਵਸੂਲੀ ਜਾਂਦੇ ਆ, ਕੋਈ ਪਤਾ ਨਹੀਂ ਲੱਗਦਾ ਕਦੋਂ ਜਿਹੜੀ ਇੱਥੇ ਫੀਸ ਵਧਾ ਦੇਣੀ ਆ। ਅਤੇ ਜਦੋਂ ਫਿਰ ਬੰਦੇ ਨੂੰ ਲੱਗਦਾ ਹੈਗਾ ਯਾਰ ਵੀ ਇੱਥੇ ਤਾਂ education, ਕਾਲਜ ਦੀ education ਵੀ ਗੁੱਡ ਨਹੀਂ ਹੈਗੀ, ਅਤੇ ਚਲੋ ਉਸ ਟਾਈਮ ਵੀ ਜਿਹੜਾ ਬੰਦਾ ਜਿਹੜਾ ਵਾਪਸ ਆਪਦੇ ਜਵਾਕ ਨੂੰ education ਉਹ india ਤੋਂ ਦੇਣੀ ਸ਼ੁਰੂ ਕਰਨ ਬਾਰੇ ਸੋਚਦਾ ਹੈਗਾ। ਅਤੇ ਇਸ ਤੋਂ ਬਾਅਦ ਬਈ ਬੰਦੇ ਕੋਲ ਆਉਂਦਾ ਜਿਹੜਾ ਬਿਜ਼ਨਸ, ਕਿਉਂਕਿ ਜਦੋਂ ਕੋਈ ਵੀ ਮੇਰੇ ਵਰਗਾ ਜਾਂ ਕੋਈ ਹੋਰ ਵੀਰ ਭਰਾ ਆਇਆ ਹੁੰਦਾ ਤਾਂ ਉਹ ਸੋਚਦਾ ਹੁੰਦਾ ਯਾਰ ਵੀ ਸਾਡਾ ਜਿਹੜਾ ਬਿਜ਼ਨਸ ਆ ਉਹ ਸਾਡੇ ਬੱਚੇ ਸੰਭਾਲਣਗੇ। ਪਰ ਜਦੋਂ ਬਿਜ਼ਨਸ ਸੰਭਾਲਣ ਦੀ ਵਾਰੀ ਆਉਂਦੀ ਹੈ ਬਾਈ, ਤਾਂ ਉਦੋਂ ਜਿਹੜਾ ਜਵਾਕਾਂ ਦੁਆਰਾ ਜਿਹੜਾ ਉਹ ਬਿਜ਼ਨਸ ਸੰਭਾਲਣ ਤੋਂ ਨਾਂਹ ਕਰ ਦਿੱਤੀ ਜਾਂਦੀ, ਕਿਉਂਕਿ ਜਵਾਕ ਆ ਜਿਹੜਾ ਇੱਧਰਲੇ ਰਹਿਣੇ ਬਹਿਣੇ ਵਿੱਚ ਸਿੱਖ ਜਾਂਦਾ, ਕਿਉਂਕਿ ਇੱਥੋਂ ਦਾ ਕਲਚਰ ਹੈਗਾ ਬਾਈ, ਜਦੋਂ ਤੁਸੀਂ ਪਲੱਸ 2 ਕਰ ਜਾਂਦੇ ਆ ਤਾਂ ਤੁਸੀਂ ਆਪਦੇ ਮਾਂ ਪਿਓ ਤੋਂ ਵੱਖਰਾ ਰਹਿਣ ਬਾਰੇ ਵੀ ਸੋਚ ਸਕਦੇ ਆ, ਤੁਸੀਂ ਕੰਮ ਧੰਦਾ ਵੀ ਵੱਖਰਾ ਕਰ ਸਕਦੇ ਹੋ। ਫਿਰ ਜਵਾਕ ਆ ਉਸ ਬਿਜ਼ਨਸ ਨੂੰ ਬਹੁਤ ਘੱਟ, ਕਿਉਂਕਿ ਚੰਗੇ ਮਾੜੇ ਦਾ ਪਤਾ ਨਹੀਂ ਹੁੰਦਾ, ਉਹ ਫਿਰ ਆਸੇ ਪਾਸੇ ਬਾਈ ਜੀ ਜਾਂਦਾ ਹੈਗਾ, ਅਤੇ ਜਿਹਦੇ ਕਾਰਨ ਜਿਹੜਾ ਮਾਂ ਪਿਓ ਜਿਹੜਾ ਇਹ ਦੁੱਖ ਫੀਲ ਕਰਦਾ ਯਾਰ ਵੀ ਜਿਹੜਾ ਐਡਾ ਵਧੀਆ ਬਿਜ਼ਨਸ ਆਪਾਂ ਖੜ੍ਹਾ ਕੀਤਾ ਸੀ, ਮਿਹਨਤ ਕੀਤੀ ਸੀ ਇੱਥੇ ਆ ਕੇ, ਹੈ ਨਾ, punjab ਤੋਂ, ਅਤੇ ਉਹ ਬਿਜ਼ਨਸ ਨੂੰ ਯਾਰ ਬੱਚੇ ਇੰਟਰਸਟ ਹੀ ਨਹੀਂ ਲੈ ਰਹੇ ਹੈਗੇ, ਹੈ ਨਾ। ਅਤੇ ਇਸ ਤੋਂ ਬਾਅਦ ਬਾਈ ਜੀ ਬੰਦੇ 'ਤੇ ਆਉਂਦਾ ਹੁੰਦਾ ਬੁਢਾਪਾ। ਇਹੀ ਇੱਕ ਮੇਨ ਚੀਜ਼ ਹੈਗੀ ਹੈ ਜਿਹੜਾ ਬੰਦੇ ਨੂੰ ਵਾਰ-ਵਾਰ canada ਤੋਂ punjab ਦੇ ਵਿੱਚ ਜਿਹੜਾ ਵਾਪਸ ਮੁੜਨ ਬਾਰੇ ਜਿਹੜੀ ਉਹ ਬੰਦੇ ਨੂੰ ਧੱਕਦੀ ਹੈਗੀ ਹੈ ਨਾ, ਅਤੇ ਉਹ ਹੈਗਾ ਬੁਢਾਪਾ। ਬਾਈ ਜੀ ਕਹਿੰਦੇ ਹੁੰਦੇ ਨਾ ਵੀ ਜਦੋਂ canada ਦੇ ਵਿੱਚ ਤੁਸੀਂ ਇਸ ਗੱਲ ਨੂੰ ਫੀਲ ਕਰੋਗੇ ਯਾਰ ਵੀ ਜਿਹੜਾ ਇੱਥੇ ਬੁਢਾਪਾ ਹੈਗਾ ਉਹ ਜ਼ਿਆਦਾਤਰ ਜਿਹੜਾ ਜਵਾਕ ਹੈਗੇ ਉਹ ਆਪਦੇ ਜਿਵੇਂ ਆਪਣੇ ਹੁੰਦਾ ਨਾ ਵੀ ਆਪਾਂ ਤਾਂ ਆਪਦੇ ਮਾਂ ਪਿਓ ਨੂੰ ਸਾਂਭਣਾ ਹੁੰਦਾ ਯਾਰ, ਆਪਣੇ 'ਚ ਮੈਨਰ ਹੁੰਦੇ ਆ ਵੀ ਹਾਂ ਯਾਰ ਆਪਣੇ ਮਾਂ ਪਿਓ ਨੇ ਆਪਣੇ ਲਈ ਮਿਹਨਤ ਕੀਤੀ ਹੈਗੀ ਅਤੇ ਆਪਾਂ ਆਪਦੇ ਮੰਨ ਲਾ ਮਾਂ ਪਿਓ ਨੂੰ ਸਾਂਭਣਾ ਯਾਰ, ਆਪਣੀ ਜ਼ਿੰਮੇਵਾਰੀ ਬਣਦੀ ਹੈ ਨਾ ਅਤੇ ਆਪਣਾ ਨੈਤਿਕ ਫਰਜ਼ ਬਣਦਾ। ਪਰ ਜੇ canada ਦੀ ਗੱਲ ਕਰੀਏ ਤਾਂ ਬਾਈ ਜੀ ਇੱਥੇ ਜਿਹੜੇ ਜਿਵੇਂ ਬੱਚਿਆਂ ਦੇ ਲਈ ਡੇ ਕੇਅਰ ਬਣੇ ਹੈਗੇ, ਤਾਂ ਉਵੇਂ ਬਾਈ ਬੁੱਢਿਆਂ ਦੇ ਲਈ ਵੀ ਇੱਥੇ ਜਿਹੜੇ ਆ ਉਹ ਸ਼ੈਲਟਰ ਹੋਮ ਜਿਹੇ ਬਣੇ ਹੈਗੇ ਆ, ਅਤੇ ਜਿੱਥੇ ਸਰਕਾਰੀ ਦੇਖ ਰੇਖ ਦੇ ਵਿੱਚ ਇੱਥੋਂ ਦੇ ਜਿਹੜੇ ਜਿਵੇਂ ਡੇ ਕੇਅਰ ਦੇ ਵਿੱਚ ਟੀਚਰ ਹੁੰਦੇ ਐਜੂਕੇਟਰ, ਇੱਦਾਂ ਹੀ ਟੀਚਰ ਉੱਥੇ ਹੁੰਦੇ, ਉਹ ਵੀ ਫਿਰ ਉਹਨਾਂ ਦੀ ਸਾਂਭ ਸੰਭਾਲ ਕਰਦੇ ਆ ਬੁਢਾਪਿਆਂ ਦੇ, ਬੁੱਢੇ ਹੋਇਆਂ ਦੀ। ਅਤੇ ਬੰਦੇ ਨੂੰ ਖਵਾਹਿਸ਼ ਹੁੰਦੀ ਹੈ ਵੀ ਯਾਰ ਮੈਂ ਆਪਦੇ ਧੀਆਂ ਪੁੱਤਾਂ ਨਾਲ, ਆਪਦੇ ਪੁੱਤ ਪੋਤਰਿਆਂ ਨਾਲ ਰਵਾਂ, ਹੈ ਨਾ। ਅਤੇ ਬੰਦੇ ਨੂੰ ਚਾਅ ਹੁੰਦਾ ਪਰਿਵਾਰ 'ਚ ਰਹਿਣ ਦਾ, ਪਰ ਜਦੋਂ ਬੰਦਾ ਇਹ ਚੀਜ਼ ਸੋਚਦਾ ਕੈਨੇਡਾ ਦੇ ਵਿੱਚ ਵੀ ਯਾਰ ਸਾਡੀ ਤਾਂ ਉਹ ਚੀਜ਼ ਵੀ ਇੱਥੇ ਜਾ ਕੇ ਖਤਮ ਹੋ ਜਾਣੀ, ਅਤੇ ਇਹ ਚੀਜ਼ ਵੀ ਜਿਹੜੀ ਬੰਦੇ ਨੂੰ ਪੰਜਾਬ ਦੇ ਲਈ ਪੁਸ਼ ਕਰਦੀ ਆ। ਅਤੇ ਗੱਲਾਂ ਬਾਈ ਜੀ ਸੱਚੀਆਂ ਸੀਗੀਆਂ ਜਿਹੜੀਆਂ ਕੈਨੇਡਾ ਦੇ ਵਿੱਚ ਬੈਠੇ ਆਪਾਂ ਦੇਖ ਰਹੇ ਹੈਗੇ ਆ। ਅਤੇ ਇਹਨਾਂ ਗੱਲਾਂ ਕਰਕੇ ਜਿਹੜਾ ਲੋਕ ਆ ਉਹ ਪੰਜਾਬ ਵਾਲੇ ਪਾਸੇ ਨੂੰ ਮੁੜਨਾ ਜਦੋਂ ਆਪਦਾ ਬਿਜ਼ਨਸ ਸ਼ੁਰੂ ਕਰ ਦਿੰਦੇ ਆ, ਬਿਜ਼ਨਸ ਛੱਡ ਕੇ ਜਿਹੜਾ ਅੱਜ ਤਾਂ ਦੇ ਟਾਈਮ ਦੇ ਵਿੱਚ ਪੜ੍ਹਨ ਬਾਰੇ, ਆਪਦੇ ਜਵਾਕਾਂ ਨੂੰ ਪੜ੍ਹਾਉਣ ਬਾਰੇ ਸੋਚ ਰਹੇ ਆ। ਅਤੇ ਇਹ ਗੱਲਾਂ ਕਿੱਦਾਂ ਲੱਗੀਆਂ ਬਾਈ ਜੀ, ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਜੇ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਵੀ ਇਹਦੇ ਵਿੱਚ ਕੁਛ ਆਪਾਂ ਗਲਤ ਤਾਂ ਨਹੀਂ ਦੱਸਿਆ ਹੈਗਾ। ਜੇ ਗਲਤ ਦੱਸਿਆ ਤਾਂ ਬਾਈ ਜੀ ਸਾਰਥਕ ਸੋਚ ਨਾਲ ਤੁਸੀਂ ਕਮੈਂਟ ਛੱਡ ਸਕਦੇ ਹੋ, ਆਪਾਂ ਉਸ 'ਤੇ ਜਿਹੜੀ ਉਹ ਦੁਬਾਰਾ ਚਰਚਾ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਜੀ।